ਰਿਸ਼ੀ ਜੀ, ਕੋਈ ਨਾਮ? ਨਹੀਂ, ਇਹ ਪਤਾ ਨਹੀਂ। ਮੈਨੂੰ ਉਸ ਦਿਨ ਤੋਂ ਇਹੀ ਝੋਲਾ ਪੈਂਦਾ ਹੈ ਤੇ ਰੋਜ਼ ਪੈਂਦਾ ਹੈ। ਮੈਂ ਤਾਂ ਇੱਕ ਦਿਨ ਵੀ ਇੱਥੇ ਪਾਣੀ ਨਾ ਪੀਂਦਾ, ਢੂੰਡਣ ਤੁਰ ਪੈਂਦਾ। ਪਰ ਹਾਏ, ਮੇਰੀਆਂ ਜੰਘਾਂ ਵਿੱਚ ਤਾਕਤ ਕਿੱਥੇ ਹੈ? ਆ ਬਾਲਕਾ ਮੋਢੇ ਲਾ ਖੜਦਾ ਹੈ ਜਾਂ ਬਹੁਤੀ ਵੇਰੀ ਚੁੱਕ ਖੜਦਾ ਹੈ ਤੇ ਇੱਥੇ ਨਦੀ ਤਾਈਂ ਜਾ ਕੇ ਇਸ਼ਨਾਨ ਕਰ ਆਉਂਦਾ। ਜੇ ਮੇਰੇ ਵਿੱਚ ਤਾਕਤ ਹੁੰਦੀ ਤਾਂ ਮੈਂ ਕਦੇ ਚਾਅ ਕਰਕੇ ਨਾ ਬੈਠਦਾ। ਮੇਰੀ ਆਸ ਪੂਰੀ ਹੋਈ ਹੈ ਤਾਂ ਮੇਰੇ ਵਿੱਚ ਅਸੰਗ ਨਹੀਂ ਹੈ। ਹੁਣ ਮੇਰੇ ਪਾਸ ਕੇਵਲ ਮਨ ਦੀ ਆਰਾਧਨਾ ਹੈ ਜੋ ਕਿਵੇਂ ਨੈਣ ਬੰਦ ਹੋਣ ਤੋਂ ਪਹਿਲਾਂ ਦਰਸ਼ਨ ਪਾ ਲਵਾਂ ਤੇ ਉਹ ਕੁਝ ਅਨੁਭਵ ਕਰਾਂ ਜਿਸ ਨੂੰ ਪਰਮ ਆਨੰਦ, ਪਰਮ ਰਸ ਆਖਦੇ ਹਨ ਤੇ ਜੋ ਕੇਵਲ ਮਿਲਾਪ ਨਾਲ, ਦਰਸ਼ਨ ਨਾਲ ਹੀ ਪ੍ਰਾਪਤ ਹੁੰਦਾ ਹੈ। ਰਾਜਨ, ਤੇਰੇ ਪਾਸ ਬਲ ਹੈ, ਪਦਾਰਥ ਹੈ, ਤੂੰ ਖੋਜ ਕਰ, ਜੇ ਲੱਭ ਪਵੇ ਤਾਂ ਤੇਰਾ ਵੀ ਕਾਰਜ ਸਵਰੇ ਤੇ ਮੇਰੇ ਵੀ ਆਹੋ ਭਾਗ, ਮੇਰੇ ਭਾਗ ਜਾਗ ਪੈਣ। ਕੀ ਜਾਣੀਏ ਭਗਵੰਤ ਜੀ ਨੇ ਤੁਹਾਨੂੰ ਪ੍ਰੇਰ ਕੇ ਇੱਥੇ ਆਂਦਾ ਹੋਵੇ। ਜੋ ਮੈਂ ਪਤਾ ਦਿਆਂ ਤੇ ਤੁਸੀਂ ਟੋਲ ਕਰੋ, ਲੱਭ ਕੇ ਲੈ ਆਓ, ਜਾਂ ਇਸ ਬੁੱਢੇ ਬ੍ਰਾਹਮਣ ਨੂੰ ਪਾਲਕੀ ਵਿੱਚ ਪਾ ਕੇ ਉਸਦੇ ਚਰਨਾਂ ਕਮਲਾਂ ਵਿੱਚ ਜਾ ਕੇ ਸੁੱਟੋ, ਜੋ ਇਹ ਵੀ ਪਰਮ ਪਦਾਰਥ ਪਾ ਲਵੇ। ਮੰਗਤ ਜੰਜ ਹੋਇਆ। ਬ੍ਰਾਹਮਣ ਦੀ ਇਹ ਪਿਆਰ ਭਰੀ ਤੇ ਸੱਧਰ ਸਿੱਕ ਵਾਲੀ ਆਸਾ, ਪਰ ਉਂਝ ਚਿਹਰੇ ਤੇ ਨਿਰਾਸ਼ਤਾ। ਅਜਿਹੀ ਦਸ਼ਾ ਰਾਜਾ ਵਜ਼ੀਰ ਦੋਵੇਂ ਦਰਬ ਗਏ ਤੇ ਵਧੇਰੇ ਸ਼ੋਕ ਵਿੱਚ ਹੋ ਕੇ ਪੁੱਛਣ ਲੱਗੇ, ਰਿਸ਼ੀ ਜੀ, ਕੋਈ ਥੋੜਾ ਬਹੁਤਾ ਅਤਾ ਪਤਾ ਹੋਵੇ? ਬ੍ਰਾਹਮਣ ਕਹਿਣ ਲੱਗਾ, 80 ਸਾਲ ਦੇ ਤਪ ਬਾਅਦ ਧਿਆਨ ਤੇ ਤਿਆਗ ਵਿਰਾਗ ਦੇ ਜੀਵਨ ਵਿੱਚ ਰਹਿ ਕੇ ਆ ਝੌਲਾ ਹੀ ਪਿਆ ਹੈ, ਹੋਰ ਕੀ ਦੱਸਾਂ। ਨਵ ਉਮਰਾਂ ਹਨ, ਸੁੰਦਰ ਹਨ, ਨੈਣ ਹਰਨਾ ਵਾਂਗ ਹਨ, ਬਾਹਾਂ ਗੋਡਿਆਂ ਤੱਕ ਪਲਮਦੀਆਂ ਹਨ, ਸਰੀਰ ਲੰਮੇਰਾ ਤੇ ਪਤਲਾ ਜਿਹਾ ਹੈ, ਪਰ ਤੇਜ ਹੈ, ਅਚਲ ਹੈ, ਸ਼ਸਤਰਧਾਰੀ ਹਨ, ਰਜੋ ਸਮਾਨ ਹੈ, ਹੈਨ ਪੂਰਨ ਪੂਰਨ ਪੂਰਨ, ਧੁਰੋਂ ਆਏ ਸੱਦੇ ਆਏ, ਉਹ ਨਿਰੰਕਾਰ ਦੇ ਘੱਲੇ ਆਏ ਜੋਤ ਨਿਰਮਾਣ ਦੇ ਆਪ ਸਾਖਸ਼ਾਤ ਪੂਰਨ ਅਵਤਾਰ ਹਨ। ਇਹ ਸੁਣ ਕੇ ਰਾਜੇ ਵਜ਼ੀਰ ਦੀਆਂ ਆਪੋ ਵਿੱਚ ਅੱਖਾਂ ਲੜੀਆਂ ਤੇ ਕੋਈ ਸਹਿਮਤਾ ਹੋਈਆਂ। ਰਾਜਾ ਸੋਚ ਵਿਚਾਰ ਵਿੱਚ ਡੁੱਬ ਕੇ ਵਜ਼ੀਰ ਨੂੰ ਕਹਿਣ ਲੱਗਾ, ਉਹ ਕੈਲੂਰ ਵਾਲੇ ਟਿਕਾਣੇ ਤਾਂ ਨਹੀਂ ਕਿਤੇ ਉਹ ਭੀਮੇ ਦੇ ਸ਼ਤਰੂ ਨੇ ਜਿਹੜੇ? ਬ੍ਰਾਹਮਣ, ਸ਼ਤਰੂ? ਨਾ ਨਾ ਰਾਜਨ, ਉਹ ਸ਼ਤਰੂ ਨਹੀਂ ਹੁੰਦੇ, ਉਹ ਤੇ ਸਭ ਦੇ ਪਿਆਰੇ ਨੇ, ਸਭ ਦੇ ਪ੍ਰੇਮੀ ਨੇ। ਸ਼ਤਰੂਆਂ ਨੂੰ ਅਵਤਾਰ ਸ਼ਤਰੂ ਲੱਗਦਾ ਹੈ, ਆਪਣੇ ਕਰਮ ਸ਼ਤਰੂ ਹੁੰਦੇ ਹਨ, ਆਪੇ ਕੀਤੇ ਆਪੇ ਪਾਉਂਦੇ ਨੇ। ਪਰ ਤੇ ਧੁਰੋਂ ਆਇਆ ਨਿਰਾ ਪ੍ਰੇਮ ਦਾ ਪੁੰਜ ਹੈ। ਰਾਜਾ ਕਹਿਣ ਲੱਗਾ, ਮਹਾਰਾਜ, ਭਲਾ ਅਵਤਾਰ ਆਵੇ ਤਾਂ ਆਪ ਵਰਗੀ ਬ੍ਰਹਮ ਦੇਹੀ ਵਿੱਚ ਆਵੇ, ਆ ਸ਼ਸਤਰ ਧਾਰੀਆਂ ਵਿੱਚ ਬ੍ਰਹਮ ਜੋਤੀ ਕਿਵੇਂ? ਬ੍ਰਾਹਮਣ ਠੰਡਾ ਸਾਹ ਲੈ ਕੇ ਅੱਖਾਂ 'ਚ ਅੱਖਾਂ ਪਾ ਕੇ ਕਹਿਣ ਲੱਗਾ, ਭਈ ਮੋਟੀ ਗੱਲ ਹੈ, ਰਾਮ ਜੀ ਖੱਤਰੀ ਸ਼ਸਤਰਧਾਰੀ, ਕ੍ਰਿਸ਼ਨ ਜੀ ਖੱਤਰੀ ਸ਼ਸਤਰਧਾਰੀ, ਖਬਰੇ ਅਵਤਾਰ ਕਿਉਂ ਇਸ ਰੂਪ ਵਿੱਚ ਆਉਂਦਾ ਹੈ? ਹੋਰ ਸੁਣੋ, ਸਾਡੇ ਬ੍ਰਾਹਮਣਾਂ ਪਾਸ ਤਾਂ ਕਰਮਕਾਂਡ ਹੈ, ਅਸਾਂ ਤਾਂ ਵੇਦ ਦੀਆਂ ਰਿਚਾਂ ਗਾਉਂਦੇ ਜੱਗ ਹੀ ਕਰਦੇ ਕਰਾਉਂਦੇ ਰਹੇ। ਇਹ ਬ੍ਰਹਮ ਵਿਦਿਆ ਤਦੋਂ ਵੀ ਖੱਤਰੀਆਂ ਮਹਾਰਾਜਿਆਂ ਪਰ ਉਤਰਦੀ ਰਹੀ, ਰਾਮ ਤੇ ਉਤਰੀ। ਅਸਾਂ ਵੇਦ ਪਾਠੀ ਰਾਵਣ ਬਣ ਕੇ ਵੈਰ ਹੀ ਕੀਤਾ। ਤੁਸੀਂ ਸੰਸਕ੍ਰਿਤ ਪੜ੍ਹੇ ਨਹੀਂ ਭਾਈ। ਆਦ ਸਮਿਆਂ ਵਿੱਚ ਜੋ ਅਸਲ ਬ੍ਰਹਮ ਵਿਦਿਆ ਸੀ ਨਾ, ਸੋ ਗੁੱਝੀ ਰਹੀ। ਅਸੀਂ ਤਾਂ ਕਰਮਕਾਂਡੀ ਬਣੇ ਰਹੇ। ਗੋਹਜ ਵਿਦਿਆ, ਬ੍ਰਹਮ ਵਿਦਿਆ, ਰਸ ਵਿਦਿਆ। ਵੇਖੋ ਨਾ ਬਈ, ਸਾਡੇ ਵੱਡਿਆਂ ਨੂੰ ਭਿਣਕ ਪਈ ਕਿ ਖੱਤਰੀਆਂ ਪਾਸ ਹੈ, ਇਹ ਨਾਲੇ ਰਾਜ ਕਰਦੇ ਹਨ, ਨਾਲੇ ਜੀਵਨ ਮੁਕਤੀ ਦੀ ਮੌਜ ਮਾਣਦੇ ਹਨ। ਪਰ ਵੇਖੋ ਨਾ, ਸਾਡੇ ਵੱਡਿਆਂ ਨੇ ਇਹਨਾਂ ਖੱਤਰੀਆਂ ਮਹਾਰਾਜਿਆਂ ਦੇ ਦੁਆਰੇ ਜਗਿਆਸਾ ਧਾਰ ਕੇ ਇਹ ਵਿਦਿਆ ਸਿੱਖੀ। ਤੁਸੀਂ ਸੁਣਿਆ ਹੋਊਗਾ, ਸੁਖਦੇਵ ਬ੍ਰਾਹਮਣ ਨੇ ਰਾਜਾ ਜਨਕ ਜੀ ਦੇ, ਜੋ ਖੱਤਰੀ ਸਨ, ਦੁਆਰੇ ਜਾ ਕੇ ਇਹ ਵਿਦਿਆ ਲਈ ਸੀ। ਫੇਰ ਵੇਖੋ, ਪੰਜ ਬ੍ਰਾਹਮਣ ਉਦਾਲਕ ਅਰਣੀ ਪਾਸ ਵੈਸ਼ਨਾਵਰ ਆਤਮਾ ਦੀ ਵਿਦਿਆ ਵਾਸਤੇ ਗਏ। ਉਦਾਲਕ ਆਪਣੀ ਸਮਰੱਥਾ ਤੇ ਸੰਸਾ ਦੱਸਦਾ ਹੈ। ਫਿਰ ਉਹ ਅਸ਼ਵਾਪਤੀ ਕਕਈਆ ਪਾਸ ਜਾਂਦੇ ਹਨ।
ਉੱਥੋਂ ਉਹਨਾਂ ਨੂੰ ਬ੍ਰਹਮ ਵਿਦਿਆ ਪ੍ਰਾਪਤ ਹੁੰਦੀ ਹੈ, ਪਰ ਕੈਕੀਆ ਉਹਨਾਂ ਨੂੰ ਉਹਨਾਂ ਦੀ ਪਹਿਲੀ ਵਿਦਿਆ ਸਾਬਤ ਕਰ ਦਿੰਦਾ ਹੈ ਕਿ ਅਗਿਆਨਮਈ ਸੀ। ਫਿਰ ਵੇਖੋ, ਕਾਸ਼ੀ ਦੇ ਰਾਜਾ ਅਜਾਤ ਸ਼ਤਰੂ ਨੂੰ ਗਾਰਗੇ ਬਲਾਕੀ ਬ੍ਰਹਮ ਦੀਆਂ 12 ਵਿਆਖਿਆ ਸੁਣਾਉਂਦਾ ਹੈ, ਪਰ ਰਾਜਾ ਜੋ ਖੱਤਰੀ ਹੈ ਉਸ ਬ੍ਰਾਹਮਣ ਨੂੰ ਸਾਬਤ ਕਰ ਦਿੰਦਾ ਹੈ ਕਿ ਉਹ ਭੁੱਲ ਤੇ ਹੈ। ਫਿਰ ਆਪ ਬ੍ਰਹਮ ਦਾ ਦਰੁਸਤ ਨਿਰੂਪਣ ਕਰਦਾ ਹੈ ਤੇ ਉਸ ਵੇਲੇ ਆਖ ਵੀ ਦਿੰਦਾ ਹੈ ਕਿ ਵੇਖ, ਮੈਂ ਖੱਤਰੀ ਹਾਂ ਔਰ ਬ੍ਰਾਹਮਣ ਨੂੰ ਬ੍ਰਹਮ ਵਿਦਿਆ ਦੇਣ ਲੱਗਾ ਹਾਂ। ਇਹ ਸਪਸ਼ਟ ਦੱਸਿਆ ਹੈ ਕਿ ਬ੍ਰਹਮ ਆਤਮਾ ਦੀ ਵਿਦਿਆ ਰਾਜਾ ਪਾਸ ਹੈ ਜੋ ਖੱਤਰੀ ਹੈ ਔਰ ਬ੍ਰਾਹਮਣ ਪਾਸ ਨਹੀਂ ਹੈ। ਫਿਰ ਹੋਰ ਵੇਖੋ, ਰਾਜਾ ਪ੍ਰਵਾਹਨ ਜੈਵਲੀ ਜੋ ਖੱਤਰੀ ਰਜੋਗੁਣੀ ਕੰਮ ਵਾਲਾ ਸੀ, ਦੋ ਬ੍ਰਾਹਮਣਾਂ ਨੂੰ ਆਕਾਸ਼ ਨਿਰੂਪਣ ਕੀਤਾ ਹੈ ਜਿਸ ਵਿਦਿਆ ਦੀ ਉਹਨਾਂ ਨੂੰ ਖਬਰ ਨਹੀਂ ਸੀ। ਇਸ ਤੋਂ ਪਹਿਲਾਂ ਅਤ ਧਨਵਾਨ ਨਾਮੇ ਖੱਤਰੀ ਨੇ ਉਦਰ ਸਾਂਡਲੇ ਬ੍ਰਾਹਮਣ ਨੂੰ ਇਹ ਵਿਦਿਆ ਦਿੱਤੀ। ਫਿਰ ਨਾਰਦ ਨੂੰ, ਜੋ ਬੜਾ ਬ੍ਰਾਹਮਣ ਤੇ ਪ੍ਰਸਿੱਧ ਰਿਸ਼ੀ ਸੀ, ਸਨਤ ਕੁਮਾਰ ਨੇ ਜੋ ਯੁੱਧ ਦਾ ਦੇਵਤਾ ਹੈ, ਬ੍ਰਹਮ ਵਿਦਿਆ ਸੁਣਾਈ। ਬ੍ਰਾਹਮਣ ਅਰਨੀ ਨੂੰ ਰਾਜਾ ਪਰਿਵਾਨ ਜੈਵਲੀ ਨੇ ਜਦ ਸਿੱਖਿਆ ਦਿੱਤੀ ਤਾਂ ਰਾਜਾ ਬ੍ਰਾਹਮਣ ਨੂੰ ਆਖਦਾ ਹੈ, ਹੇ ਗੌਤਮ, ਜਿਸ ਤਰ੍ਹਾਂ ਤੂੰ ਮੈਨੂੰ ਆਖਿਆ ਹੈ ਕਿ ਇਹ ਵਿਦਿਆ ਅੱਜ ਤੱਕ ਬ੍ਰਾਹਮਣਾਂ ਵਿੱਚ ਪ੍ਰਚੁਰ ਨਹੀਂ ਹੈ, ਇਸ ਕਰਕੇ ਤ੍ਰੈ ਲੋਕਾਂ ਦਾ ਰਾਜ ਤੇ ਜੰਗ ਕਰਨੇ ਵਾਲੀ ਜਾਤੀ ਪਾਸ ਹੈ। ਇਹੋ ਗੱਲ ਹੋਰ ਥਾਂ ਇਉਂ ਲਿਖੀ ਹੈ। ਇਸੇ ਤਰ੍ਹਾਂ ਨਿਸ਼ਚਾ ਹੈ ਕਿ ਅੱਜ ਦੇ ਦਿਨ ਤੱਕ ਇਹ ਵਿਦਿਆ ਕਿਸੇ ਬ੍ਰਾਹਮਣਾਂ ਦੇ ਹੱਥ ਨਹੀਂ ਆਈ। ਗੀਤਾ ਜੋ ਸਰਬ ਸ਼ਾਸਤਰਾਂ ਦਾ ਤੱਤ ਤੇ ਵੇਦ ਦਾ ਦਰਜਾ ਰੱਖਦੀ ਹੈ, ਜੰਗ ਕਰਨ ਵਾਲੇ ਕ੍ਰਿਸ਼ਨ ਦੇਵ ਨੇ ਮੈਦਾਨੇ ਜੰਗ ਵਿੱਚ ਜੰਗ ਕਰ ਰਹੇ ਅਰਜਨ ਨੂੰ ਉਪਦੇਸ਼ੀ ਸੀ ਤੇ ਮਹਾਂਭਾਰਤ ਦੇ ਬ੍ਰਾਹਮਣ ਲਿਖਾਰੀ ਨੇ ਆਪਣੇ ਪੁਸਤਕ ਵਿੱਚ ਲਿਖੀ ਸੀ। ਸੋ ਹੇ ਰਾਜਾ, ਇਹ ਗੱਲਾਂ ਧਰਮ ਪੁਸਤਕਾਂ ਵਿੱਚ ਨਿਰੂਪਣ ਹਨ, ਜਿਸ ਤੋਂ ਪਤਾ ਲੱਗਦਾ ਹੈ ਕਿ ਜੰਗ ਕਰਨ ਵਾਲੇ ਰਜੋਗੁਣੀ ਕਮਾਮ ਵਾਲੇ ਮਨੁੱਖ ਜਾਂ ਦੇਵਤਾ, ਖੱਤਰੀ ਰਾਜੇ ਮਹਾਰਾਜੇ ਇਸ ਬ੍ਰਹਮ ਵਿਦਿਆ ਦੇ ਗਿਆਤਾ ਤੇ ਰਸੀਏ ਤੇ ਬ੍ਰਾਹਮਣਾਂ ਨੂੰ ਦਾਤੇ ਹੋਏ ਹਨ। ਭਾਵੇਂ ਮੂਲ ਵਿੱਚ ਇਹ ਆਕਾਸ਼ਬਾਣੀ ਖੱਤਰੀਆਂ ਨੂੰ ਹੋਈ ਹੋਵੇ ਕਿ ਬ੍ਰਾਹਮਣ ਨੂੰ, ਪਰ ਧਰਮ ਪੁਸਤਕਾਂ ਦੱਸਦੀਆਂ ਹਨ ਕਿ ਖੱਤਰੀ ਇਸ ਵਿਦਿਆ ਦੇ ਆਗੂ ਸਨ। ਇਸ ਵਿਦਿਆ ਦਾ ਨਾਮ ਅਕਸਰ ਉਪਨਿਸ਼ਦ ਕਰਕੇ ਜਾਣਿਆ ਹੈ।
ਭਾਵੇਂ ਇਸ ਪਦ ਦੇ ਕਈ ਅਰਥ ਹਨ, ਪਰ ਪੁਰਾਣੇ ਲੇਖਕ ਉਪਨਿਸ਼ਦ ਨੂੰ ਰਹੱਸ ਆਖਦੇ ਹਨ, ਜਿਸ ਦਾ ਅਰਥ ਹੈ ਭੇਦ ਦੀ ਗੱਲ, ਗੋਝ ਦੀ ਗੱਲ। ਕਿਉਂਕਿ ਦੱਸੀ ਕੇਵਲ ਤੇ ਕੇਵਲ ਅਧਿਕਾਰੀ ਨੂੰ ਜਾਂਦੀ ਹੈ, ਅਨ ਅਧਿਕਾਰੀ ਨੂੰ ਦੱਸਣਾ ਮਨ੍ਹਾ ਹੈ। ਇਹ ਗੋਝ ਗੱਲ ਹੀ ਰਹੀ ਜੋ ਜਾਣਨ ਹਾਰੇ ਆਪਣੇ ਪੁੱਤਰ ਤੇ ਪੂਰਨ ਵਿਸ਼ਵਾਸ ਯੋਗ ਚੇਲਿਆਂ ਨੂੰ ਦਿੰਦੇ ਤੇ ਆਏ। ਸੋ ਰਾਜਾ ਬ੍ਰਾਹਮਣ ਦਾ ਗਿਆਨ ਤੇ ਬ੍ਰਹਮ ਦਾ ਪ੍ਰਕਾਸ਼ ਰਜੋ ਰੰਗ ਵਿੱਚ ਸਰੀਰ ਰੂਪੀ ਲੈ ਕੇ ਉਸ ਦਾ ਪ੍ਰਕਾਸ਼ਨਾ ਅਚਰਜ ਗੱਲ ਨਹੀਂ। ਤੂੰ ਹਿੰਦੂ ਹੈ, ਵੇਦ ਸ਼ਾਸਤਰ ਤੇ ਭਰੋਸਾ ਰੱਖਦਾ ਹੈ, ਸੋ ਇਹ ਭਰਮ ਨਾ ਕਰ ਕਿ ਅਵਤਾਰ ਆਇਆ ਹੈ ਤਾਂ ਸ਼ਸਤਰਧਾਰੀ ਕਿਉਂ ਹੈ। ਹੋਰ ਸੁਣ, ਮੈਨੂੰ ਦੱਸਿਆ ਗਿਆ ਹੈ ਕਿ ਅਵਤਾਰ ਪਿਛਲੇ ਸਾਰਿਆਂ ਤੋਂ ਵੱਡਾ ਹੈ, ਵਜ਼ਨਦਾਰ ਹੈ, ਭਾਰਾ ਹੈ, ਉਹਨਾਂ ਦਾ ਗੁਰੂ ਹੈ ਔਰ ਉਹ ਵੀ ਸ੍ਰੇਸ਼ਟ ਹੈ। ਬ੍ਰਾਹਮਣ ਤਪੀ ਦੇ ਮੂੰਹੋਂ ਗੁਰੂ ਸਹਿ ਸੁਭਾਅ ਵੱਡੇ ਦੇ ਅਰਥ ਵਿੱਚ ਨਿਕਲਿਆ ਸੀ ਕਿ ਰਾਜੇ ਵਜ਼ੀਰ ਦੋਹਾਂ ਦੇ ਮਨ ਤੇ ਫਿਰ ਉਹ ਇਸ਼ਾਰਾ ਵੱਜ ਗਿਆ ਕਿ ਉਸ ਨੂੰ ਸਾਰੇ ਗੁਰੂ ਆਖਦੇ ਹਨ ਤੇ ਇਸ ਨੂੰ ਉਂਝ ਕੱਖ ਪਤਾ ਨਹੀਂ, ਪਰ ਪਤੇ ਉਹ ਦਿੰਦਾ ਹੈ ਤੇ ਹੁਣ ਅੱਖਰ ਵੀ ਸ਼ੁੱਧ ਬੋਲ ਗਿਆ। ਰਿਸ਼ੀ ਜੀ ਫਿਰ ਕਹਿਣ ਲੱਗੇ, ਸੋ ਬਈ ਜਾਓ, ਢੂੰਡੋ, ਮਿਲੋ ਤੇ ਮੈਨੂੰ ਵੀ ਬੁੱਢੇ ਠੇਰੇ ਨੂੰ ਯਾਦ ਰੱਖਣਾ, ਦਰਸ਼ਨ ਕਰਾ ਦੇਣੇ। ਭਗਵਾਨ ਤੁਹਾਡੀ ਮਨੋਕਾਮਨਾ ਪੂਰੀ ਕਰੇ। ਵਜ਼ੀਰ ਰਿਸ਼ੀ ਨੂੰ ਕਹਿਣ ਲੱਗੇ, ਭਲਾ ਅਵਤਾਰ ਦੇ ਕੇਸ ਵੀ ਹੁੰਦੇ ਹਨ? ਰਿਸ਼ੀ ਕਹਿਣ ਲੱਗਾ, ਹਾਂ, ਕੇਸ ਤਾਂ ਸਾਰੇ ਰਿਸ਼ੀ ਤੇ ਅਵਤਾਰਾਂ ਦੇ ਨੇ। ਵੇਦ ਵਿੱਚ ਤਾਂ ਪਰਮੇਸ਼ਰ ਨੂੰ ਲੰਮੇ ਕੇਸਾਂ ਤੇ ਸੋਹਣੇ ਵਾਲੜੇ ਵਾਲਾ ਲਿਖਿਆ ਹੈ। ਉਹ ਦਾੜ੍ਹਾ ਵੀ ਪ੍ਰਕਾਸ਼ਿਤ ਕਰਦੇ ਨੇ। ਬੁੱਧ ਜੀ ਦੇ ਸਮੇਂ ਤੱਕ ਉਹਨਾਂ ਸਮੇਤ ਸਾਰੇ ਕੇਸਧਾਰੀ ਸਨ। ਇਹ ਕੇਸ ਨਾ ਰੱਖਣ ਦੀ ਕੁਰੀਤੀ ਮਗਰੋਂ ਤੁਰੀ ਹੈ। ਵਜ਼ੀਰ ਰਾਜੇ ਵੱਲ ਸੈਂਤ ਕਰਕੇ, ਹੌਲੀ ਜੀ, ਕੇਸਾਂ ਦਾ ਵੀ ਪਤਾ ਚੱਲਦਾ ਹੈ। ਰਿਸ਼ੀ ਨੇ ਵੇਖਿਆ, ਕਹਿਣ ਲੱਗੇ, ਅਵਤਾਰ ਦੇ ਨਾਲ ਸਦਾ ਸਖਾਗਣ ਆਉਂਦੇ ਹਨ, ਉਹਦੇ ਨਾਲ ਜਿਹੜੇ ਆਏ ਹਨ ਉਹ ਵੀ ਕੇਸਾਂ ਵਾਲੇ ਹੋਣੇ ਚਾਹੀਦੇ ਹਨ। ਮੈਂ ਝੌਲਾ ਡਿੱਠਾ ਹੈ। ਅੱਛਾ ਜੀ। ਰਾਜਾ ਹੈਰਾਨ ਹੋਇਆ, ਜਿੱਧਰ ਸਾਡਾ ਅਨੁਮਾਨ ਚੱਲ ਰਿਹਾ ਹੈ, ਆਪ ਤਾਂ ਕੇਸਾਂ ਵਾਲਾ ਹੈ ਪਰ ਸਾਥੀ ਸਾਰੇ ਕੇਸਾਂ ਵਾਲੇ ਨਹੀਂ। ਬ੍ਰਾਹਮਣ ਕਹਿਣ ਲੱਗਾ, ਨਹੀਂ ਤਾਂ ਹੋ ਜਾਣਗੇ। ਝੌਲਾ ਤਾਂ ਇਹੀ ਹੈ ਕਿ ਉਹ ਸਤਯੁਗੀ ਕੰਮ ਕਰੇਗਾ ਤੇ ਫਿਰ ਮੈਂ ਡਿੱਠਾ ਹੈ ਕਿ ਉਹ ਇੱਕ ਹੈ, ਪਰ ਇੱਕ ਰੂਪੀਆ ਨਹੀਂ, 10 ਰੂਪ ਉਹਦੇ ਝਲਕਾਰੇ ਹਨ। ਦਸੇ ਅਨੂਪਮ ਕੇਸ ਸਮਸ਼ਰ ਦਾੜ੍ਹੇ ਵਾਲੇ, ਸਾਬਤ ਸੂਰਤ।
ਹੁਣ ਦੋਹਾਂ ਦਾ ਹੋਰ ਰੁਖ ਉਸੇ ਪਾਸੇ ਵਧਿਆ ਤੇ ਯਕੀਨ ਪੁਖਤਾ ਹੁੰਦਾ ਗਿਆ। ਇਸ 10 ਰੂਪ ਵਾਲੀ ਗੱਲ ਨੇ ਹੋਰ ਪਤਾ ਲਾ ਦਿੱਤਾ। ਰਾਜਾ ਜੀ ਗੱਲ ਨੂੰ ਖੋਲ ਕੇ ਨਿਸ਼ਚਾ ਕਰ ਲੈਣਾ ਚਾਹੁੰਦੇ ਸਨ। ਪੁੱਛਣ ਲੱਗੇ, ਰਿਸ਼ੀ ਜੀ, ਅਸਾਂ ਅਨੁਮਾਨ ਧਾਰ ਲਿਆ ਹੈ, ਹੁਣ ਜਾਂਦੇ ਹਾਂ ਤੇ ਯਤਨ ਕਰਦੇ ਹਾਂ। ਜੇ ਥਹੁ ਪੈ ਗਿਆ ਤਾਂ ਆਪਣੀ ਪੀੜਾ ਵੀ ਕਹਾਂਗੇ ਤੇ ਯਤਨ ਕਰਾਂਗੇ, ਉਹ ਇੱਥੇ ਆਉਣ, ਫਿਰ ਪਛਾਣ ਤੁਸਾਂ ਕਰ ਲੈਣੀ। ਰਿਸ਼ੀ ਜੀ, ਉਮਰਾਂ ਦੇ ਧਿਆਨ ਤੇ ਹੁਣ ਤੇ ਪੈਂਦੇ ਝਾਵਲਿਆਂ ਨੇ ਮੇਰੇ ਅੰਦਰ ਐਸੀ ਕੋਈ ਸੂਹ ਲਾਈ ਹੈ ਕਿ ਦਰਸ਼ਨ ਹੋਣ ਤਾਂ ਮੈਂ ਪਛਾਣ ਲਵਾਂਗਾ। ਅਵਤਾਰ ਵੀ ਕਦੇ ਗੁੱਝੇ ਰਹੇ ਨੇ, ਪਰ ਹਾਂ, ਜੋ ਅੱਖ ਤ੍ਰਿਸ਼ਨਾ ਨਾਲ ਮੈਲੀ ਹੈ ਉਸ ਨੂੰ ਪਰਦਾ ਹੈ। ਉਹ ਤਾਂ ਅਵਤਾਰਾਂ ਨਾਲ ਜੰਗ ਰਚਾਉਂਦੇ ਰਹੇ ਹਨ, ਨਹੀਂ ਤਾਂ ਰਾਵਣ ਕਿਉਂ ਭੁੱਲ ਕਰਦਾ? ਰਾਜਾ ਜੀ, ਕੀ ਇਹ ਰਾਮ ਕ੍ਰਿਸ਼ਨ ਦਾ ਅਵਤਾਰ ਹਨ? ਬ੍ਰਾਹਮਣ, ਇਹ ਮੈਨੂੰ ਝੌਲਾ ਨਹੀਂ ਪਿਆ। ਇਹ ਸੱਦ ਸੁਣੀਦੀ ਸੀ ਕਿ ਉਹਨਾਂ ਤੋਂ ਭਾਰੀ ਹੈ। ਗੁਰੂ ਅਵਤਾਰ ਮੈਂ ਸੁਣਿਆ ਸੀ, ਮੈਂ ਲੋਕਾਂ ਤੋਂ ਨਹੀਂ, ਪਰ ਮੈਂ ਆਪਣੇ ਧਿਆਨ ਵਿੱਚ ਸੁਣਿਆ। ਰਾਜਾ ਜੀ ਬੋਲੇ, ਹੇ ਰਿਖੀ, ਕੀ ਉਹ ਅਵਤਾਰ ਰਾਮ ਰਾਏ ਤੋਂ ਸਿੱਧੀਆਂ ਵਿੱਚ ਭਾਰੂ ਹੋਏਗਾ? ਕੀ ਉਸ ਦੀ ਅਸੀਸ ਕਰਕੇ ਮੇਰੇ ਸ਼ਤਰੂ ਦਬ ਜਾਣਗੇ? ਕੀ ਉਸ ਦੀ ਅਸੀਸ ਸਦਕਾ ਮੇਰੇ ਘਰ ਪੁੱਤਰ ਜਨਮ ਲਏਗਾ? ਬ੍ਰਾਹਮਣ ਕਹਿਣ ਲੱਗਾ, ਰਾਜਾ, ਅਵਤਾਰ ਜੋਗੀਆਂ ਵਾਂਗੂ ਸੰਯਮ ਸਿੱਧ ਕਰਕੇ ਯਤਨ ਨਾਲ ਧਿਆਨ ਬੰਨ ਕੇ ਕਰਾਮਾਤਾਂ ਨਹੀਂ ਕਰਦੇ। ਉਹਨਾਂ ਦਾ ਵਾਕ ਸੁੱਤੇ ਸਿੱਧ ਸਿਰੇ ਚੜ੍ਹਦਾ। ਉਹ ਜਨਮ ਤੋਂ ਸਿੱਧ ਹੁੰਦੇ ਹਨ ਤੇ ਉਹਨਾਂ ਦੀ ਵਾਕ ਸਤਾ ਸਦੈਵ ਸਫਲ ਹੁੰਦੀ ਹੈ। ਜੋ ਉਹ ਮੂੰਹੋਂ ਕੱਢਦੇ ਹਨ ਤੇ ਚਿੱਤੋਂ ਚਾਹੁੰਦੇ ਹਨ, ਉਹ ਕਰਤਾ ਪੁਰਖ ਆਪ ਕਰ ਦਿੰਦਾ। ਜੇ ਕਹੋ ਕਰਾਮਾਤ ਕਰੋ ਤਾਂ ਉਹ ਸਗੋਂ ਨਹੀਂ ਕਰਦੇ। ਪਰਮੇਸ਼ਰ ਦੀ ਇੱਛਾ ਵਿੱਚ ਆਪਣੀ ਇੱਛਾ ਰੱਖਦੇ ਹਨ, ਪਰ ਸਹਿਜ ਸੁਭਾਅ ਜੋ ਉਹਨਾਂ ਦੇ ਮੁਖੋਂ ਨਿਕਲੇ ਉਹ ਹੋ ਜਾਂਦਾ ਹੈ। ਰਾਮ ਰਾਏ, ਹਾਂ ਮੈਂ ਜਾਣਦਾ ਹਾਂ, ਇੱਕ ਵਾਰੀ ਪਾਰਲੇ ਪਿੰਡ ਆਏ, ਇੱਧਰ ਵੀ ਆਏ ਸੀ, ਮੈਂ ਵੇਖੇ ਸੀ। ਹਾਂ, ਉਹ ਵਿਭੂਤੀਆਂ ਦੇ ਵਸੀਕਾਰ ਵਾਲੇ ਸਿੱਧ ਜੋਗੀ ਹਨ, ਪਰ ਉਹ ਜੋ ਮੈਂ ਤੁਸਾਂ ਨੂੰ ਦੱਸੇ ਨਾ, ਧੁਰੋਂ ਆਏ ਅਵਤਾਰ ਹਨ। ਉਹ ਕਰਾਮਾਤ ਨਹੀਂ ਕਰਦੇ, ਨਾ ਦਿਖਾਉਂਦੇ ਹਨ, ਪਰ ਉਹਨਾਂ ਤੋਂ ਆਪੂ ਜੋ ਕੁਝ ਸਹਿਜ ਸੁਭਾਅ ਹੁੰਦਾ ਹੈ ਕਰਾਮਾਤਾਂ ਤੋਂ ਵੱਧ ਹੋ ਜਾਂਦਾ ਹੈ।